ਧੰਨ ਧੰਨ ਪੰਚਮ ਪਾਤਸ਼ਾਹ ਗੁਰੂ ਜੀ ਦਾ ਅੱਜ ਸ਼ਹੀਦੀ ਦਿਹਾੜਾ ਹੈ। ਸੋ ਉਸ ਦੇ ਮੁੱਖ ਉਸ ਨੂੰ ਮੁੱਖ ਰੱਖਦਿਆਂ ਦਾਸ ਨੇ ਇੱਕ ਕਾਵਿ ਰਚਨਾ ਲਿਖੀ, ਜੋ ਤੁਹਾਡੇ ਸਨਮੁਖ ਕਰਨ ਲੱਗਾ। ਧੰਨ ਧੰਨ ਪੰਚਮ ਪਾਤਸ਼ਾਹ ਜੀ, ਅਤ ਗਰਮੀ ਦਾ ਕਹਿਰ ਸਹਾਰ ਲਿਆ, ਝੂਠੇ ਇਲਜ਼ਾਮਾਂ 'ਚ ਗ੍ਰਿਫਤਾਰ ਕਰਕੇ ਹਾਕਮ ਡਾਢਾ ਸੀ ਕਹਿਰ ਗੁਜ਼ਾਰ ਗਿਆ। ਜਹਾਂਗੀਰ ਹਵਾਲੇ ਮੁਰਤਜ਼ਾ ਖਾਨ ਕਰਕੇ ਆਪ ਦਿੱਲੀ ਉਡਾਰੀ ਸੀ ਮਾਰ ਗਿਆ। ਹਾਕਮ ਪੰਜਾਬ ਗੁਰੂ ਚੰਦੂ ਹਵਾਲੇ ਕਰਕੇ ਚੰਦਰਾ ਕਰ ਸੀ ਚੰਦਰੀ ਕਾਰ ਗਿਆ। ਚੰਦੂ ਰੱਖਦਾ ਸੀ ਖਾਰ ਗੁਰੂ ਘਰ ਨਾਲ, ਪਾਪੀ ਚੰਦਰਾ ਕਹਿਰ ਗੁਜ਼ਾਰ ਗਿਆ। ਵਿਛਾਇਆ ਤੱਤੀ ਰੇਤ ਫਿਰ ਤਵੀ ਤੱਤੀ ਉੱਤੇ, ਉਬਾਲਿਆ ਦੇਗ ਹਰ ਫੇਲ ਸੀ ਹੋ ਵਾਰ ਗਿਆ। ਸਿਫਤ ਮੁਹੰਮਦ ਨਾ ਲਿਖਾ ਸਕਿਆ ਗੁਰੂ ਗ੍ਰੰਥ ਅੰਦਰ, ਹੋ ਫੇਲ ਹਕੂਮਤ ਦਾ ਹਰ ਵਿਚਾਰ ਗਿਆ। ਨਾ ਦੀਨ ਕਬੂਲਿਆ ਗੁਰੂ ਪਾਤਸ਼ਾਹ ਜੀ ਨੇ, ਮੁਗਲ ਹਕੂਮਤ ਦਾ ਹੋ ਚੂਰ ਹੰਕਾਰ ਗਿਆ। ਧੀ ਦਾ ਡੋਲਾ ਸੱਤ ਸੀ ਹਰਗੋਬਿੰਦ ਦੇ ਲਈ, ਇੱਛਾ ਸੰਗਤ ਦੀ ਮੁਤਾਬਕ ਗੁਰੂ ਵੀ ਠੋਕਰ ਮਾਰ ਗਿਆ। ਆਖਿਆ ਗੁਰਾਂ ਅਸਾਂ ਰਾਵੀ ਇਸ਼ਨਾਨ ਕਰਨਾ, ਚੰਦੂ ਚੰਦਰਾ ਜਦ ਹਰ ਪਾਸਿਓਂ ਹਾਰ ਗਿਆ। ਨਾਲ ਸਿਦਕ ਦੇ ਹਕੂਮਤ ਦਾ ਕਹਿਰ ਝੱਲ ਕੇ, ਤਪਦਿਆਂ ਸੀਨਿਆਂ ਨੂੰ ਗੁਰੂ ਸੱਚਾ ਐਵੇਂ ਠਾਰ ਗਿਆ। ਆਖਰ ਪੱਡਿਆ ਜਲ ਨਾ ਗੁਰੂ ਜਲ ਹੋ ਗਏ, ਐਸਾ ਚੌਂਕੜਾ ਗੁਰੂ ਪਾਣੀ ਵਿੱਚ ਮਾਰ ਗਿਆ, ਐਸਾ ਚੌਂਕੜਾ ਗੁਰੂ ਪਾਣੀ ਵਿੱਚ ਮਾਰ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦਾ ਤੁਹਾਨੂੰ ਕਵਿਤਾ ਚੰਗੀ ਲੱਗੇਗੀ। ਤੁਹਾਡਾ ਬਹੁਤ ਬਹੁਤ ਧੰਨਵਾਦ।